ਮੈਂ ਸੋਹਣ ਸਿੰਘ ਸਨ of Bakhshish Singh, ਪਿੰਡ ਜੀਵਨਪੁਰ ਜੱਟਾਂ ਦਾ ਵਾਸੀ ਹਾਂ। ਤਾਂ ਕੁਛ ਅਣਜਾਣ ਅਣਪਛਾਣੇ ਬੰਦੇ ਘਰ ਆਏ ਆ। ਆਉਂਦਿਆਂ ਨੇ ਪਹਿਲਾਂ ਦਰਵਾਜ਼ਾ ਦੇਖਿਆ, ਦੇਖ ਕੇ ਇੱਕ ਨੇ ਦੂਜੇ ਨੂੰ ਬੰਦੇ ਨੂੰ ਇਸ਼ਾਰਾ ਕੀਤਾ ਤਾਂ ਇੱਕਦਮ 'ਚ ਹੀ, ਅਜੇ ਤਾਂ ਮੱਖੀਆਂ ਵੀ ਡੂਮਣੇ ਦੀਆਂ ਘੱਟ ਆਉਂਦੀਆਂ, ਇੱਕਦਮ 'ਚ ਆਉਂਦੇ ਗੱਡੀ ਦਾ ਸ਼ੀਸ਼ਾ ਭੰਨਣ ਲੱਗ ਪਏ। ਉਦੋਂ ਬਾਅਦ ਅਸੀਂ ਜਾਣੀ ਕਿ ਆਪਣੀ ਬੜੀ ਬਹੁਤ ਜ਼ੋਰ ਜਾ ਲਾ ਕੇ ਆਪਣੀ ਜਾਨ ਬਚਾਈ ਆ। ਉਸੇ ਟਾਈਮ ਅਸੀਂ ਆਪਣਾ ਗਰਿੱਲ ਲਾ ਲਈ ਆ, ਗਰਿੱਲ ਵੀ ਭੰਨ ਗਏ ਸਾਡੇ। ਤੇ ਉਹ ਗਰਿੱਲ ਲਾਉਣ ਕਰਕੇ, ਅੰਦਰਲੇ ਕਮਰੇ ਦੀ ਗਰਿੱਲ ਲਾਉਣ ਕਰਕੇ ਸਾਡੀ ਜਾਨ ਬਚ ਗਈ, ਨਹੀਂ ਤਾਂ ਸਾਡੇ ਵੀ ਖਤਮ ਕਰ ਜਾਣਾ ਸੀ। ਗੱਡੀ ਦਾ ਸਾਡਾ ਤਾਂ ਨੁਕਸਾਨ ਕਰ ਗਏ, ਅੰਦਰ ਫਰਿੱਜ ਵੀ ਭੰਨ ਗਏ ਆ ਤੇ ਇੱਧਰ ਏਸੀ ਵਾਲੇ ਕਮਰਾ, ਏਸੀ ਵੀ ਦੇ ਭੰਨ ਦਿੱਤਾ ਆ। ਨਾਲ ਕਮਰਾ ਇੱਕ ਸ਼ੀਸ਼ਾ ਲਾਇਆ ਸੀ, ਉਹ ਵੀ ਭੰਨ ਗਿਆ। ਅੰਦਰ ਡਰੈਸਿੰਗ ਟੇਬਲ ਦਾ ਸ਼ੀਸ਼ਾ ਸੀ ਤੇ ਫਰਿੱਜ ਵੀ ਰਹਿੰਦ ਖੂੰਹਦ। ਐਦਾਂ ਦੀ ਨਿਕੰਮੀ ਜਾਤ, ਇੰਨੀ ਨਸਲ ਆ ਜਾਂਦੇ ਹੋਏ ਇੱਕ ਰਿਸੀਵਰ ਜਿਹਾ ਰੱਖਿਆ ਸੀਗਾ, ਉਹ ਵੀ ਲੈ ਗਏ।
ਚੁੱਕ ਕੇ ਲੈ ਗਏ।
CCTV camera.
CC camera ਵੀ ਭੰਨ ਗਏ ਆ। ਅਸੀਂ ਬਥੇਰਾ ਕਿਹਾ ਵੀ ਕੀ ਗੱਲ, ਸਾਡੇ ਨਾਲ ਗੱਲ ਕਰੋ, ਗੱਲ ਕਰੋ, ਬਸ ਗਾਲਾਂ ਹੀ ਕੱਢੀ ਗਏ, ਗਾਲਾਂ ਕੱਢੀ ਗਏ। 8-10 ਬੰਦੇ ਸੀਗੇ। ਸੀਸੀ ਕੈਮਰਾ ਵੀ ਭੰਨ ਗਿਆ। ਫੋਟੋ ਕਿਤੇ ਸਾਡੇ ਕੋਲ ਹੈਗੀਆਂ, ਅਸੀਂ ਪੁਲਿਸ ਨੂੰ ਦੇ ਦਿੱਤੀਆਂ। ਅੱਗੇ ਜੋ ਕਾਰਵਾਈ ਕਰੂਗੇ ਉਹ ਆਪੇ ਕਰਨਗੇ।
ਔਰ ਸਾਡੇ ਘਰ ਦੇ ਵਿੱਚ 3 ਵਜੇ ਤੋਂ ਪਹਿਲਾਂ ਹੀ ਆਏ ਆ, ਦਰਵਾਜ਼ਾ ਖੁੱਲ੍ਹਾ ਸੀਗਾ, ਆ ਕੇ ਸਾਰਾ ਕੁਝ ਭੰਨਣ ਲੱਗ ਪਏ। ਅਸੀਂ ਰੌਲਾ ਪਾਉਂਦੇ ਵੀ ਕੀ ਹੋ ਗਿਆ, ਕਾਹਤੇ ਭੰਨਦੇ, ਕਾਹਤੇ ਭੰਨਦੇ, ਗਾਲਾਂ ਕੱਢੀ ਗਏ ਬਸ, ਕੁਛ ਨਹੀਂ ਹੋਣੀ ਹੋਰ ਕੀ ਆ, ਅਸੀਂ ਤਾਂ ਆਪਣੀ ਜਾਨ ਮਸੀਂ ਬਚਾਈ ਆ। ਕੁੰਡਾ ਲਾ ਕੇ ਗਰਿੱਲ ਬੰਦ ਕੀਤੀ, ਸਾਰਾ ਕੁਝ ਸਾਡਾ ਅੰਦਰ ਬਾਹਰ ਸਾਰਾ ਕੁਝ ਭੰਨ ਗਏ।
ਪਤਾ ਜੀ ਕਾਹਦੇ 'ਚ ਗੱਡੀਆਂ ਸਵਾਰ ਹੋ ਗਏ?
ਦੋ ਗੱਡੀਆਂ 'ਚ ਆਏ ਆ।
ਕੀ ਹੱਥਾਂ 'ਚ ਕੀ ਸੀ ਹਥਿਆਰ?
ਬੈਸਬਾਲ ਸੀ ਸੀਗੇ, ਪਤਾ ਨਹੀਂ ਹੋਰ ਕੀ ਤਿੱਖੀਆਂ ਚੀਜ਼ਾਂ ਹੋ ਗਈਆਂ। ਗੱਡੀ ਸਾਰੀ ਭੰਨੀ ਆ, ਵੱਡੀ ਆ, ਗੱਲਾਂ ਸ਼ੀਸ਼ੇ ਸਾਰੇ ਤਾਕੀਆਂ ਸਭ ਭੰਨ ਦਿੱਤੀਆਂ।
ਕਿੰਨੇ ਤਕਰੀਬਨ ਬੰਦੇ ਕਿੰਨੇ ਸੀਗੇ?
ਅੱਠ ਜਣੇ ਅੰਦਰ ਨੂੰ ਆਏ, ਦੋ ਗੱਡੀਆਂ 'ਚ ਸੀਗੇ।
ਮੇਰਾ ਨਾਮ ਭਾਜੀ ਦਲਜੀਤ ਸਿੰਘ ਆ। ਇਹ ਜਿਹੜਾ ਵਾਰਦਾਤ ਹੋਈ, ਇਹ ਸਾਡਾ ਤਾਏ ਦਾ ਮੁੰਡਾ ਜੀ, ਬੜਾ ਭਰਾ ਸਾਡਾ। ਇਹਨਾਂ ਦੇ ਬੱਚੇ ਜਿਹੜੇ ਰਹਿੰਦੇ ਬਾਹਰ ਜੀ, ਭਰਜਾਈ ਸਾਡੀ ਤੇ ਭਰਾ ਸਾਡੇ ਇੱਥੇ ਰਹਿੰਦੇ ਜੀ। ਇਹਨਾਂ ਦੀ ਮੇਰੇ ਹਿਸਾਬ ਨਾਲ ਤਾਂ ਪਿੰਡ 'ਚ ਕੋਈ ਰੰਜਿਸ਼ ਹੈ ਨਹੀਂ ਅੱਜ ਤੱਕ ਜੀ। ਤੇ ਔਰ ਜਿਹੜਾ ਇਹ ਚਾਂਸ ਹੋਇਆ ਸਾਡੇ ਪਿੰਡ ਵਿੱਚ, ਇਹ ਪਹਿਲੀ ਵਾਰ ਚਾਂਸ ਹੋਇਆ ਜੀ ਇਦਾਂ ਦਾ। ਔਰ ਮਹਾਰਾਜ ਅਸੀਂ ਤਾਂ ਭਲਾ ਕਰਦੇ ਹਾਂ, ਜੇ ਕਿਤੇ ਗਰਿੱਲ ਤੋੜ ਕੇ ਜਾਂ ਕਿੱਦਾਂ ਵੀ ਅੰਦਰ ਵੜ ਜਾਂਦੇ, ਸ਼ਾਇਦ ਇਹਨਾਂ ਦਾ ਜਾਨੀ ਮਾਲੀ ਨੁਕਸਾਨ ਤਾਂ ਜਿਹੜਾ ਸੀਗਾ, ਇਹਨਾਂ ਨੂੰ ਜਾਨ ਤੋਂ ਵੀ ਹੱਥ ਧੋਣਾ ਪੈ ਜਾਣਾ ਸੀ ਇਸ ਗੱਲ 'ਚ, ਕਿ ਉਹ ਆਪਣੇ ਹਿੰਮਤ ਨਾਲ ਬਚ ਗਏ ਇਹ। ਅਸੀਂ ਤਾਂ ਇੰਨਾ ਬੜਾ ਸ਼ੁਕਰ ਕਰਦੇ ਹਾਂ। ਬਾਕੀ ਅਸੀਂ ਪ੍ਰਸ਼ਾਸਨ ਤੇ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਬਣਦੀ ਜੋ ਵੀ ਇਹਨਾਂ ਦੇ ਬੰਦਿਆਂ ਦੀ ਕਾਰਵਾਈ ਬਣਦੀ ਆ, ਉਹ ਸਾਡੇ ਬੰਦੇ ਪੇਸ਼ ਕੀਤੇ ਜਾਣ, ਹਨਾ। ਇਹਨਾਂ ਨੂੰ ਜਿਹੜਾ ਬਣਦਾ ਇਹਨਾਂ ਦਾ ਮਤਲਬ ਮੁਆਵਜ਼ਾ ਦਵਾਇਆ ਜਾਵੇ ਔਰ ਉਹਨਾਂ ਦੀ ਬਰਾਬਰ ਕਾਰਵਾਈ ਕੀਤੀ ਜਾਵੇ ਜੀ। ਧੰਨਵਾਦ ਜੀ।
ਅੱਜ ਸੋਹਣ ਸਿੰਘ ਸਨ of Bakhshish Singh Jeevanpur ਜੱਟਾਂ ਦੇ ਘਰ ਕਹਿੰਦੇ ਇਨਫੋਰਮੇਸ਼ਨ ਮਿਲੀ ਵੀ ਬੰਦੇ ਆਏ ਤੇ ਤੋੜ ਭੰਨ ਕੀਤੀ ਆ। ਮੌਕੇ ਤੇ ਆਏ ਆ, ਸੀਸੀਟੀਵੀ ਕੈਮਰੇ ਚੈੱਕ ਕਰਦੇ ਪਏ ਆ ਤੇ ਹਾਲੇ ਤੱਕ ਕੋਈ ਸੁਰਾਗ ਨਹੀਂ ਲੱਗਾ ਕੌਣ ਬੰਦੇ ਸੀ, ਕੌਣ ਨਹੀਂ ਸੀ।
ਸਰ, ਕਿੰਨਾ ਕੁ ਨੁਕਸਾਨ ਇਹਨਾਂ ਦਾ? ਗੱਡੀ ਵਗੈਰਾ ਤੋੜੀ?
ਗੱਡੀ ਵਗੈਰਾ ਤੋੜੀ, ਐਕਟਿਵਾ ਦਾ ਤੋੜਤੀ ਹੈ ਇਹਨਾਂ ਨੇ, ਇੱਕ ਫਰਿੱਜ ਤੋੜਤੀ ਹੈ।
ਕੋਈ ਲੱਗ ਸਕਿਆ ਪਤਾ ਵੀ ਕੌਣ ਸੀ ਬੰਦੇ ਜਾਂ?
ਨਹੀਂ, ਹਾਲੇ ਤੱਕ ਕੈਮਰੇ ਦੇਖਦੇ ਪਏ, ਚੈੱਕ ਕਰਦੇ ਪਏ ਆ, ਜੋ ਵੀ ਪਤਾ ਲੱਗੂਗਾ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।